ਭਗਤ ਰਵਿਦਾਸ ਜੀ ਦਾ ਇੱਕ ਸ਼ਬਦ ਆਉਂਦਾ, ਉਹ ਨਿੰਦਿਆ ਤੇ ਹੀ ਮਹਾਰਾਜ ਨੇ ਸ਼ਬਦ ਉਚਾਰਿਆ, ਜੇ ਉਹ ਅਠਸਠ ਤੀਰਥ ਨਹਾਵੈ। ਪਹਿਲਾਂ ਵੀ ਅਠਾਹਠ ਤੀਰਥਾਂ ਦਾ ਇਸ਼ਨਾਨ ਕਰੇ ਬੰਦਾ, ਬਹੁਤ ਔਖਾ, ਕਿੰਨਾ ਪੈਸਾ ਲੱਗੇਗਾ, ਕਿੰਨਾ ਕਿਰਾਇਆ ਲੱਗਣਾ, ਕਿੰਨਾ ਸਮਾਂ ਖਰਾਬ ਹੋਣਾ।
ਸੱਤ ਬਿਲਕੁਲ।
ਅਠਾਹਠ ਤੀਰਥਾਂ ਦਾ ਇਸ਼ਨਾਨ ਸੌਖਾ ਨਹੀਂ ਹੈ, ਬੰਦਾ ਹਰਿਦੁਆਰ ਨਹੀਂ ਜਾ ਹੁੰਦਾ।
ਬਿਲਕੁਲ।
ਜੀ ਮਹਾਰਾਜ।
ਜੇ ਉਹ ਅਠਸਠ ਤੀਰਥ ਨਹਾਵੇ, ਜੇ ਦੁਆਦਸ ਸਿਲਾ ਪਜਾਵੇ। ਦੁਆਦਸ ਦਸ ਜਿਹੜੇ ਸੀ ਆਪਣਾ ਸ਼ਿਵ ਜੀ ਮਹਾਰਾਜ ਦੇ ਸ਼ਿਵਲਿੰਗ, ਉਹਨਾਂ ਦੀ ਪੂਜਾ ਕਰੇ ਦਸਾਂ ਦੀ।
ਹਾਂਜੀ।
ਸੱਤ ਵਜੇ।
ਹੁਣ ਇੰਡੀਆ 'ਚ ਦਸ ਕਿੱਥੇ ਕਿੱਥੇ ਨੇ ਦੇਖੋ।
ਹਾਂਜੀ।
ਜੇ ਉਹ ਦੁਆਦਸ ਸਿਲਾ ਪਜਾਵੇ, ਕੂਪ ਤਟਾ ਦੇ ਬਾਵਾ, ਖੂਹ ਪੁੱਟ ਕੇ ਪਾਣੀ ਪਿਆਵੇ। ਪਹਿਲਾਂ ਆਪ ਖੂਹ ਪੁੱਟੇ, ਫੇਰ ਰਾਹਗੀਰਾਂ ਨੂੰ ਪਾਣੀ ਪਿਆਵੇ। ਵੀ ਇੰਨਾ ਕੰਮ ਕਰਕੇ ਜੇ ਉਹਨੇ ਨਿੰਦਿਆ ਕਰ ਲਈ, ਕਰੇ ਨਿੰਦ ਸਭ ਬਿਰਥਾ ਜਾਵੇ।
ਵਾਹਿਗੁਰੂ।
ਵਾਹਿਗੁਰੂ।
ਉਹ ਸਾਰਾ ਗਵਾ ਲਿਆ ਉਹਨੇ, ਜੇ ਕਿਸੇ ਨਿੰਦਿਆ ਕਰਤੀ ਨਾ ਆਮ ਬੰਦੇ ਦੀ।
ਸੱਤ ਵਜੇ।
ਆਪ ਬੈਠੇ ਕਈ ਵਾਰੀ ਨਾ ਆਪਾਂ ਕਹੇ, ਉਹ ਫਲਾਣਾ ਬੰਦਾ ਬੜਾ ਮਾੜਾ, ਉਹ ਉਹਦਾ ਬੇਕਾਰ ਬੰਦਾ, ਕਦੇ ਨਹੀਂ ਕਹਿਣਾ ਚਾਹੀਦਾ
ਵਾਹਿਗੁਰੂ।
ਇਹ। ਫਿਰ ਮਹਾਰਾਜ ਕਹਿੰਦੇ ਕਰੇ ਨਿੰਦ ਸਭ ਬਿਰਥਾ ਜਾਵੇ। ਇੱਥੇ ਮਹਾਰਾਜ ਨੇ ਸਾਧੂ ਦਾ ਨਾਮ ਨਹੀਂ ਲਿਆ, ਇੱਥੇ ਲਿਖਿਆ ਵੀ ਕਿਸੇ ਦੀ ਵੀ ਨਿੰਦਿਆ ਕਰੇ।
ਜੀ ਮਹਾਰਾਜ।
ਫੇਰ ਅਗਲੀ ਤੁਕ 'ਚ ਕਿਹਾ ਵੀ ਸਾਧ ਕਾ ਨਿੰਦਕ ਕੈਸੇ ਤਰੇ।
ਵਾਹਿਗੁਰੂ।
ਵਾਹਿਗੁਰੂ।
ਇਹ ਤਾਂ ਆਮ ਨਿੰਦਿਆ ਕਰਕੇ ਇੰਨਾ ਕੁਛ ਨਾਸ਼ ਹੋ ਗਿਆ, ਜੇ ਸਾਧੂ ਦੀ ਨਿੰਦਿਆ ਹੋ ਗਈ ਫਿਰ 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 ਕੀ ਬਣੇਗਾ? ਫਿਰ ਅੱਗੇ ਭਗਤ ਰਵਿਦਾਸ ਜੀ ਕਹਿੰਦੇ ਵੀ ਸਾਧ ਕਾ ਨਿੰਦਕ ਕੈਸੇ ਤਰੇ, ਸਰ ਪਰ ਜਾਨੋ ਨਰਕੋਂ ਪਰੇ। ਪਹਿਲਾਂ ਇੱਥੇ ਜੁੱਤੀਆਂ ਪੈਂਦੀਆਂ ਸਿਰ 'ਚ, ਫਿਰ ਨਰਕਾਂ 'ਚ ਲਿਜਾ ਕੇ ਜੁੱਤੀਆਂ ਮਾਰਦੇ।
ਸੱਤ ਵਜੇ।
ਹਾਂ, ਇਹਨਾਂ ਦੇਖ ਲਓ ਫਰਕ ਹੈ। ਆਮ ਬੰਦੇ ਨਿੰਦਿਆ ਵੀ ਮਾੜੀ ਹੈ,
ਵਾਹਿਗੁਰੂ।
ਆਪੋ ਆਪਣਾ ਹਿਸਾਬ ਹੈ, ਕੋਈ ਕਿਸੇ ਹਿਸਾਬ ਨਾਲ, ਕੋਈ ਕਿਸੇ ਹਿਸਾਬ ਨਾਲ। ਹਾਂਜੀ, ਕੀ ਪਤਾ ਅਗਲਾ ਕਿੰਨਾ ਕੁ ਨਾਮ ਜਪਦਾ, ਕਿੰਨੀ ਕੁ ਸੇਵਾ ਕਰਦਾ।
ਜੀ।
ਆਪਾਂ ਮਿੰਟ ਲਾਉਂਦੇ ਹਾਂ, ਹੈਂ। ਉਹ ਫਲਾਣਾ ਬੰਦਾ ਬਹੁਤ ਮਾੜਾ, ਉਹ ਬੇਕਾਰ ਆਦਮੀ ਹੈ ਫਲਾਣਾ। ਇੱਕ ਤਾਂ ਆਮ ਬੰਦਾ, ਫਿਰ ਸਾਧੂ ਨੂੰ ਵੀ ਨਹੀਂ ਛੱਡਣਾ।
ਜੀ।
ਹਾਂਜੀ, ਆਪਾਂ ਕੀ ਲੈਣਾ ਕਿਸੇ ਤੋਂ, ਕੀ ਪਤਾ ਅਗਲਾ ਕੋਈ ਕੌਤਕ ਹੀ ਖੇਡਦਾ ਹੋਵੇ। ਸਾਧੂ ਸੰਤ ਮਹਾਤਮਾ ਕਈ ਨਿੰਦਿਆ ਕਰਾਉਣ ਵਾਸਤੇ ਕੌਤਕ ਵੀ ਕਰ ਲੈਂਦੇ।
ਸੱਤ ਵਜੇ।
ਹਾਂ,
ਤੇ ਜੇ ਮਹਾਰਾਜ ਜੀ ਕੀਤੀ ਹੋਏ ਪੁਰਾਣੇ ਟਾਈਮ ਮੰਨ ਲਓ ਹਨਾ, ਤੇ ਫਿਰ ਸਮਝ ਆ ਜਾਵੇ ਤੇ ਉਹ ਫਿਰ ਸੁ- ਸੁਧਰਨਾ ਸ਼ੁਰੂ ਕਰ।
ਫਿਰ ਮਾਫੀ ਮਾਫੀ ਮੰਗੋ ਮਹਾਰਾਜ।
ਮਾਫੀ ਮੰਗੋ। ਸੱਤ
ਪਛਤਾਵਾ ਜਿਹੜਾ ਕਰ ਗਿਆ।
ਹੂੰ, ਮਾਫੀ ਫਿਰ ਮਾਰ ਫਿਰ ਇਹਦਾ ਇਹ ਤਰੀਕਾ ਵੀ ਮਹਾਰਾਜ ਤੋਂ ਆਏ ਮੰਗੋ, ਮਹਾਰਾਜ ਪਿਛਲੇ ਔਗਣ ਬਖਸ਼ ਲੈ, ਪ੍ਰਭ ਅੱਗੇ ਮਹਾਰਾਜ ਮੈਨੂੰ ਬਖਸ਼ ਲਓ, ਗਲਤੀ ਹੋ ਗਈ।
ਸੱਤ ਸੱਤ ਵਜੇ।
ਤੇ ਫਿਰ ਨਾਮ ਜਪਣਾ ਸ਼ੁਰੂ ਕਰੋ।
ਸੱਤ ਵਜੇ।
ਜਿਹੜੀ ਨਾਮ ਦੀ ਤਪਸ਼ ਹੈ ਉਹ ਫਿਰ ਸਭ ਸੈੱਟ ਕਰ ਦਿੰਦੀ।
ਸੱਤ।
ਹਾਂਜੀ।
ਬੁਲਾਉਣੀ।